ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸਮਰ ਵੀਰ ਕੋਲ ਹੁਣਾਂ ਕੋਲ ਆਪਾਂ ਆਏ ਹਾਂ।
ਦੰਦ ਕੀ ਤੂੰ ਫੇਰ ਉਹ ਗੱਲ ਹੈ।
ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਚੰਗੇ ਦੁੱਧ ਵਾਲੀਆਂ ਝੋਟੀਆਂ ਤੁਹਾਨੂੰ ਦਿਖਾਉਣੀਆਂ ਵਾ ਤੇ ਇੱਕ ਆ ਭਾਰੇ ਪੱਲੇ ਦੀ ਗਾਂ ਤੁਹਾਨੂੰ ਦਿਖਾਵਾਂਗੇ।
ਇਹ ਵੀ ਅੱਜ ਹੀ ਸੂਈ ਰਾਤੀ ਚਾਲੀ ਰਹਿ ਸੂਈ।
ਇਹ ਵੀ ਰਾਤ ਦੀ ਸੂਈ ਆ ਤੇ ਇੱਕ ਝੋਟੀ ਵੀ ਅਜੇ ਹੁਣੇ ਥੋੜ੍ਹੀ ਕੁ ਦੇਰ ਹੋਈ ਸੂਈ ਆ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਠਾਕ?
ਮੈਂ ਵਧੀਆ ਜੀ, ਆਪਣੀ ਸੁਣਾਓ।
ਠੀਕ ਠਾਕ ਸਭ। ਤੇ ਨਾਂ ਦੱਸ ਦਈਏ ਇੱਕ ਵਾਰੀ।
ਨਾਂ ਹਰਿੰਦਰ ਸਿੰਘ, ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ?
ਸਤੱਤਰ ਇੱਕ ਸੌ ਪੰਜ ਨੜਿਨਵੇਂ ਇਕਿਆਸੀ।
ਠੀਕ ਹੈ।
ਹਾਂਜੀ।
ਤੇ ਅੱਜ ਫਿਰ ਮਾਲ ਚੁਣ ਚੁਣ ਕੇ ਲੱਭ ਕੇ ਲਿਆਂਦਾ ਫਿਰ?
ਹਾਂਜੀ, ਯਾਰ ਚੁਣ ਚੁਣ ਕੇ ਲੱਗ ਪਏ।
ਐਰਕੀ ਬੜੇ ਦਿਨ ਪਾਤੇ ਆ।
ਐਰ ਕੀ ਯਾਰ ਮਾਲ ਆਉਂਦਾ ਹੀ ਵਿਕ ਜਾਂਦਾ ਇਹ, ਡੰਗਰ ਵੇਚ ਵਾਹਵਾ ਗਏ ਜੇ।
ਠੀਕ ਹੈ, ਠੀਕ ਹੈ।
ਹਾਂਜੀ।
ਤੇ ਅੱਜ
ਹੁਣ ਵੀ ਆ ਵੇਖੋ ਡੰਗਰ ਜ਼ਿਆਦੇ ਪਰ
ਹੁਣ ਆ ਵੇਖੋ ਡੰਗਰ ਆਪਣੇ ਕੋਲ ਰਾਤੀ ਪੰਦਰਾਂ ਸੀ, ਹੁਣ ਇਹੋ ਰਹਿ ਗਏ ਜੇ।
ਅੱਛਾ ਅੱਛਾ, ਪੰਦਰਾਂ ਚ ਬਸ ਇਹੀ ਰਹਿ ਗਈਆਂ ਵਾ ਤੇ ਵੀਡੀਓ 'ਚ ਪਰ ਚਾਰ ਹੀ ਪਾਉਣੀਆਂ ਵਾ।
ਹਾਂਜੀ, ਇਹੋ ਰਹਿ ਗਏ, ਚਾਰ ਹੀ ਪਾਵਾਂਗੇ।
ਤੇ ਰਾਤੀ ਤੁਸੀਂ ਕਹਿੰਦੇ ਸੀ ਕਿ ਦੂਰ ਦੂਰ ਮਾਲ ਘੱਲਤਾ ਕਾਫੀ ਹੈ ਨਾ।
ਹਾਂਜੀ, ਘੱਲਤਾ।
ਠੀਕ ਹੈ।
ਹਾਂਜੀ।
ਤੇ ਚਲੋ ਫਿਰ ਸ਼ੁਰੂਆਤ ਆ ਪਹਿਲੇ ਨੰਬਰ ਵਾਲੀ ਝੋਟੀ ਤੋਂ ਹੀ ਕਰੀਏ,
ਪਹਿਲੇ ਨੰਬਰ ਕਰ
ਚਾਰ ਦੰਦ ਜੇ, ਦੁੱਧ ਤੇਰਾ ਚੌਦਾਂ ਲੀਟਰ, ਉਹ ਬਾਰਾਂ ਲੀਟਰ ਪੱਕਾ ਝੋਟੀ ਕੰਡੇ ਲਵਾਉਂਦੀ ਦੁੱਧ।
ਜਿਹੜਾ ਪੱਕਾ ਤਿਆਰ ਹੈ ਜਿਹੜਾ।
ਤੇ ਪੰਦਰਾਂ ਦਿਨ ਦੀ ਸੂਈ ਜੇ, ਮਗਰ ਕੱਟਾ ਜੇ।
ਮਗਰ ਇਹਦੇ ਕੱਟਾ, ਪੰਦਰਾਂ ਦਿਨਾਂ ਦੀ ਸੂਈ ਆ। ਤੋਰੋ ਹਾਂ ਫਿਰ ਇੱਕ ਵਾਰੀ ਨੂੰ। ਤੇ ਬਾਰਾਂ ਲੀਟਰ ਜਿਹੜਾ ਬਿਲਕੁਲ ਤਿਆਰ ਆ ਮੌਕੇ ਤੇ ਹਨਾ।
ਹਾਂਜੀ, ਬਿਲਕੁਲ ਤਿਆਰ ਜੀ।
ਚਾਰ ਦਾ
ਬਾਕੀ ਥੋੜਾ ਡਰਦੀ ਡਰਦੀ ਆ ਸਾਡੇ ਕੋਲੋਂ। ਚੰਗੇ ਕੱਦ ਕਾਠ ਦੀ ਆ, ਚੰਗੀ ਸੋਹਣੀ ਸ਼ੌਕੀਨ ਝੋਟੀ ਆ ਜਿਹੜੀ। ਹਾਂ, ਦੇਖ ਸਕਦੇ ਛੋਟਾ ਸਿੰਗ ਆ, ਝੱਬੂ ਦੀ ਆਦਤ ਹੁੰਦੀ ਨਹੀਂ ਇਹਨਾਂ ਨੂੰ ਕਈ ਵਾਰੀ। ਹਾਂ, ਦੇਖ ਸਕਦੇ ਥੋੜਾ ਡਰਦੀ ਡਰਦੀ ਆ। ਬੜਾ ਪਿਆਰਾ ਜਿਹਾ ਫੇਸ ਹੈ ਇਹਦਾ, ਦੇਖ ਸਕਦੇ ਜੀ। ਚਲੋ ਲੈ ਜਾਓ।
ਦੰਦ ਵਿਖਾਉਣੇ ਜੇ ਵਿਖਾ ਲਓ,
ਦੰਦ ਬੰਦ ਕਰਕੇ।
ਤੇ ਆਹ ਹਵਾਨਾ ਵੀ ਇਹਦਾ ਦੇਖ ਸਕਦੇ ਜੀ, ਫਿਕਸ ਜੇ ਹਵਾਨਾ, ਸੂਆ ਜਿਹੜਾ ਇਹਦਾ ਪਹਿਲਾ ਹੈ। ਤੇ ਥਣਾਂ ਦਾ ਸਾਈਜ਼ ਗੈਪ ਵੀ ਚੰਗੀ ਦੂਰ ਦੂਰ ਜਿਹੜਾ ਥਣ ਲੱਗਾ ਇਹਦੇ, ਆ ਦੇਖ ਸਕਦੇ ਜੀ। ਤੇ ਮੂੰਹ ਦੰਦ ਚੈੱਕ ਹੀ ਕੀਤੇ ਤੁਸੀਂ ਆਪ?
ਹਾਂਜੀ ਹਾਂਜੀ, ਦੰਦ ਚੈੱਕ।
ਕਰਾ ਦਿਓ ਜੀ,
ਕਰਾ ਦੋਗੇ ਦੰਦ ਚੈੱਕ?
ਕਰਾ ਦਿਓ।
ਕੋਸ਼ਿਸ਼ ਕਰ ਦਿੰਨੇ ਆ। ਹਾਂ, ਦੇਖ ਸਕਦੇ ਹੈਗੀ ਜਿਹੜੀ ਉਸ ਤਰ੍ਹਾਂ ਚਾਰ ਦੰਦ ਆ, ਪਰ ਪੂਰਾ ਚੰਗੀ ਤਰ੍ਹਾਂ ਮੂੰਹ ਨਹੀਂ ਫੜਾਉਂਦੀ। ਬਾਕੀ ਕੋਈ ਵੀਰ ਆਣ ਕੇ ਵੀ ਆਪ ਵੀ ਵੇਖ ਲੇ, ਹੈ ਜਿਹੜੀ ਚਾਰ ਦੰਦ ਹੀ ਆ। ਤੇ ਇਹਦਾ ਮੁੱਲ ਕਿੰਨਾ ਕੁ ਰੱਖਣਾ ਫਿਰ?
ਇਹਦਾ ਇੱਕ ਪੰਜੀ ਕਰ ਦਿਓ ਮੁੱਲ।
ਇੱਕ ਪੰਜੀ ਵਿੱਚੋਂ ਕਰਨਾ ਕੋਈ ਮਾਨਤਾਨ?
ਹਾਂਜੀ, ਪੰਜ ਕਰ ਦਿਓ, ਵੀਹ ਦੀ ਦੇ ਦਈਏ, ਵੀਹ ਦੀ ਦੇ ਦਈਏ।
ਪੰਜ? ਹਾਂਜੀ, ਅੱਛਾ, ਇੱਕ ਵੀਹ ਦੀ।
ਹਾਂ, ਉਹ ਵੀਰ ਕੋ ਫੋਨ ਲਾਏ ਹੋਰ ਮਨ ਕਰਦਾ।
ਠੀਕ ਆ, ਮੌਕੇ ਤੇ ਹੋਰ ਕਰ ਦੋਗੇ। ਠੀਕ ਹੈ ਜੀ।
ਆ ਪਰ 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 ਕਰੋ
ਤੇ ਹੁਣ ਇੱਕ ਆਹ ਝੋਟੀ ਤੁਹਾਨੂੰ ਦਿਖਾਉਣੀ ਆ, ਬੜੇ ਕਮਾਲ ਦੀ ਆ, ਦੋ ਤਿੰਨਾਂ ਮੱਝਾਂ ਵਰਗੀ ਕੱਲੀ ਆ ਜਿਹੜੀ।
ਡੰਡਾ ਨਾ ਫੜ, ਡੰਡੇ ਡਰਦੇ ਇੱਧਰ ਹੋ ਜਾ।
ਚੰਗੀ ਰੀਝ ਨਾਲ ਸਾਂਭੀ ਹੈ ਕਿਸੇ ਵੀਰ ਨੇ। ਆ ਦੇਖ ਸਕਦੇ ਪਿੱਛੋਂ ਵੀ ਆਪਾਂ ਦੋ ਮੱਝਾਂ ਵਰਗੀ ਕੱਲੀ ਆ ਜਿਹੜੀ ਇਹ। ਇਹ ਕਿੰਨਾ ਚਿਰ ਹੋਇਆ ਇਹਨਾਂ ਸੂਈ ਨੂੰ?
ਇਹਨੂੰ ਅੱਜ
ਇਹਨੂੰ ਅੱਜ ਪੰਜ ਛੇ ਦਿਨ ਹੋ ਗਏ ਜੀ।
ਤੇ ਆ ਮਗਰ ਕੱਟਾ ਕੱਟੀ ਜੇ?
ਕੱਟੀ ਜੀ ਹਾਂ, ਨਾੜੂ ਦੇ ਦਿੱਤਾ ਜੀ।
ਇਹਦੇ ਮਗਰ ਕੱਟੀ ਆ ਜਿਹੜੀ। ਠੀਕ ਆ। ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਹੋਣ ਮੌਕੇ ਤੇ?
ਇਹ ਕੋ ਦੁੱਧ ਭਾਵੇਂ ਅਠਾਰਾਂ ਲੀਟਰ ਕਹਿ ਦੋ ਝੱਗ ਵਾਲਾ, ਉਸ ਤਰ੍ਹਾਂ ਦੁੱਧ ਪੱਕਾ ਜਿਹੜਾ ਚੌਦਾਂ ਪੰਦਰਾਂ ਕਿਲੋ ਆ।
ਹਾਂਜੀ, ਤਿਆਰ ਜਿਹੜਾ
ਤੇ
ਹਾਂਜੀ, ਤਿਆਰ।
ਚੌਦਾਂ ਪੰਦਰਾਂ ਲੀਟਰ ਤਿਆਰ ਜਿਹੜਾ।
ਮੈਲਾ ਮੂਲਾ ਮਾਰ ਕੇ ਤਾਂ ਅਠਾਰਾਂ ਕਿਲੋ ਜਾਊਗੀ ਝੋਟੀ।
ਅਠਾਰਾਂ
ਠੀਕ ਆ, ਅਠਾਰਾਂ ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕਿ ਚਵਾ ਜੂਗੀ।
ਮੈਲਾ ਕਿਤੇ ਮਾਰ।
ਬਾਕੀ ਖੜੇ ਕੋਈ ਸਾਂਭ ਵਾਲਾ ਜਿਹੋ ਜਿਹੀ ਪਿੱਛੋਂ ਸਾਂਭ ਹੋਈ ਉਹੋ ਜਿਹੀ ਕੋਈ ਸਾਂਭ ਵਾਲਾ ਕੋਈ ਲੈ ਜੇ ਤੇ ਦੁੱਧ ਇਹਨੇ ਪੂਰਾ ਚੰਗਾ ਖੁੱਲਾ ਕੱਢੀ ਜਾਣਾ। ਝੱਬੂ ਨਾ ਤੁਰਨ ਦੀ ਇਹਨਾਂ ਨੂੰ ਆਦਤ ਘੱਟ ਆ ਥੋੜੀ ਜਿਹੀ। ਬੇਲ ਵੀ ਪੂਰੀ ਲੰਮੀ ਆ ਤੇ ਚੜਾਈ 'ਚ ਵੀ ਪੂਰੀ ਆ। ਹਾਂ, ਦੇਖ ਸਕਦੇ ਥੱਲੇ ਹਵਾਨਾ ਵੀ। ਚੰਗੀ ਚੀਜ਼ ਸਾਂਭਣ ਦਾ ਹੀ ਫਾਇਦਾ ਵਾ ਜਿਹੜਾ। ਇਹ ਤੇ ਛੋਟੇ ਹਾਥੀ 'ਚ ਮਹਾਂ ਕੱਲੀ ਪਊਗੀ ਨਾ ਇੱਕੋ ਹੀ, ਇਹਦੇ ਨਾਲ ਤੇ ਹੋਰ ਕੋਈ ਕੱਟੀ ਵੱਛੀ ਵੀ ਨਹੀਂ ਪੈਣੀ।
ਹਾਂ, ਇੱਕੋ
ਆਹ ਦੇਖ ਸਕਦੇ ਜੀ, ਕਿਉਂਕਿ ਲੰਬਾਈ ਵੀ ਇਹਦੀ ਪੂਰੀ ਆ ਤੇ ਚੜਾਈ ਵੀ ਪੂਰੀ ਆ। ਤੇ ਇਹਦਾ ਮੁੱਲ ਕਿੰਨਾ ਗਿਆ ਫਿਰ?
ਇਹਦਾ ਕਰਦੀ ਇੱਕ ਤੀਹ ਕਰ ਦਈਏ,
ਕਰ ਦਈਏ ਵਿੱਚ ਕੁਛ ਮਾਨਤਾ ਨਾ।
ਪੰਜੀ ਦੀ ਦੇ ਦਈਏ।
ਅੱਛਾ, ਇੱਕ ਪੰਜੀ ਦੀ।
ਹਾਂ, ਹੋਰ ਕੋਈ ਮਾਨ ਕਰ ਦਾਂਗੇ ਵੀਰ ਫੋਨ ਲਾ ਕੇ।
ਚਲੋ ਕੋ ਫੋਨ ਲਾਵੇ ਇੱਕ ਵਾਰੀ ਹਨਾ।
ਹਾਂਜੀ, ਹੋਰ ਮਾਨ ਕਰ ਦਾਂਗੇ। ਦੁੱਧ ਅਠਾਰਾਂ ਕਿਲੋ ਦੇ ਦੇਗੀ ਪੂਰੀ ਮੈਲਾ ਮੂਲਾ ਮਾਰ।
ਠੀਕ ਹੈ ਜੀ, ਠੀਕ ਹੈ ਜੀ।
ਚੌਦਾਂ ਕਿਲੋ ਤੇ ਹੁਣ ਬਿਲਕੁਲ ਨੈਟ ਆ ਨਾ।
ਤਿਆਰ ਜਿਹੜਾ ਬਿਲਕੁਲ। ਤੇ ਮਗਰ ਵੀ ਇਹਦੇ ਕੱਟੀ ਆ,
ਆਹ ਰਾਤੀ ਸੂਈ ਜੇ।
ਹਰ ਰਾਤ ਦੀ ਝੋਟੀ ਸੂਈ ਜੀ।
ਇਹ ਰਾਤ ਦੀ ਸੂਈ ਆ।
ਹਾਂਜੀ,
ਹਾਂਜੀ।
ਤੇ ਮਗਰ ਕੀ ਆ ਗਿਆ ਇਹਦੇ?
ਇਹ ਕੱਟਾ ਜੇ।
ਇਹ ਕੱਟਾ।
ਮਗਰ ਇਹਦੇ ਕੱਟਾ ਹੈ।
ਹਾਂਜੀ,
ਹਾਂਜੀ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਦੋ ਦਿਨ ਪਿਛਲੇ ਸੂਏ ਲਿਆਂਦੀ ਸੀ ਜੀ, ਸੁਬਾਹ ਚੋਇਆ ਜੀ ਇਹਦਾ, ਸੁਬਾਹ ਚੋਇਆ।
ਅੱਛਾ, ਤਾਂ ਇੱਕ ਸੂਆ ਤੁਸੀਂ ਚੋਇਆ।
ਹਾਂ, ਦੁੱਧ ਪੰਦਰਾਂ ਸੋਲਾਂ ਕਿਲੋ ਦੇ ਲਈ ਜਾਂਦੀ ਵੀ ਵਧੀਆ।
ਠੀਕ ਹੈ। ਅੱਛਾ, ਪੰਦਰਾਂ ਸੋਲਾਂ ਕਿਲੋ ਤੁਸੀਂ ਹੱਥੀਂ ਚੋਇਆ ਵਾ।
ਹਾਂ ਹਾਂ, ਆ
ਤੇ ਸਾਂਭ ਤੇ ਤੁਹਾਡੀ ਉਸ ਤਰ੍ਹਾਂ ਹਿਸਾਬ ਦੀ ਜਾਪਦੀ ਜੇ, ਰਾਜੀ ਨਹੀਂ ਕੀਤੀ ਤੁਸੀਂ ਮੱਝ ਪੂਰੀ ਇਹ ਵਾਲੀ।
ਰਾਤੀ ਸੂਈ ਨਾਲ ਆਪਾਂ ਆਪਾਂ ਲਾਇਆ, ਤੁਹਾਨੂੰ ਪਤਾ ਜੀ ਫਿਰ।
ਠੀਕ ਹੈ,
ਹਾਂ, ਇੱਕ ਚੋ ਚੋਈ ਜੇ ਚਾਰ ਦਾ ਚੋਇਆ, ਬਹੁਤ ਬਗਲ ਪੋਲੀ ਬੜੀ ਵਗਦੀ ਬੜੀ।
ਠੀਕ ਠੀਕ ਆ।
ਹਾਂਜੀ,
ਛੇ ਦੰਦ ਜੀ।
ਉਹ ਤਰ੍ਹਾਂ ਇਹ ਆ ਵੀ ਕੱਦ ਕਾਠ ਬੇਲ ਦੀ ਜਿਹੜੀ ਚੰਗੀ ਆ, ਇੱਕ ਤਾਜੀ ਸੂਈ ਆ ਉਹਦੇ ਕਰਕੇ ਥੋੜੀ ਲੱਪੇ 'ਚ ਵੀ ਆ
ਕੱਟਾ ਬੜਾ ਤਗੜਾ ਦਿੱਤਾ ਦਾ ਵਿਚਾਰ ਦੇਖੋ।
ਤੇ ਇੱਕ ਚਵਾਈ ਵੀ ਇਹਦੀ ਹੋਈ ਆ।
ਆਹ ਜੇ ਕੱਟਾ ਇਹਦਾ ਰਾਤੀ ਸੂਈ ਜੀ, ਇਹ ਦੂਰ ਵਧੀਆ ਪਾਲਟੀ ਜੀ।
ਜੇਰ
ਕੱਟਾ ਬੜਾ ਪਲਿਆ ਵਾ ਜਿਹੜਾ ਇਹਦੇ ਮਗਰ।
ਜੇਰ ਦੀ ਆਪਣੇ ਕੋਲ ਵੀਡੀਓ ਬਣੀ ਜੀ।
ਠੀਕ ਆ।
ਹਾਂਜੀ,
ਹਾਂਜੀ।
ਕੱਦ ਇਹਦਾ ਵੀ ਪੂਰਾ ਹੁੰਦਾ ਮੱਝਾਂ ਜਿੱਡਾ ਹੀ ਆ, ਬਸ ਇਹ ਆ ਵੀ ਤਾਜੀ ਸੂਈ ਹੋਣ ਕਰਕੇ ਥੋੜੀ ਜਿਹੀ ਆਪਾਂ ਨੂੰ ਲੱਪੇ ਲੁੱਪੇ 'ਚ ਦੇ।
ਪੂਰਾ ਵੱਡਾ। ਹਾਂ, ਇਹ ਛੇ ਦਾ ਇਹ ਛਿੱਗੀ ਹੈ ਜੀ।
ਠੀਕ ਆ।
ਹਾਂਜੀ,
ਤੇ ਇਹਦਾ ਫਿਰ ਮੁੱਲ
ਇਹਦਾ ਨੱਬੇ ਕਰ ਦਈਏ,
ਕਰ ਦਈਏ ਵਿੱਚ ਮਾਨਤਾ ਨਾ।
ਪੰਜਾਸੀ ਦੀ ਹੋ ਜਾਏਗੀ। ਹਾਂ ਨਾ, ਛੋੜ ਸਕਦੇ।
ਅੱਛਾ, ਪਚਾਸੀ ਹਜ਼ਾਰ ਦੀ।
ਹਾਂ ਹਾਂ,
ਹਾਂਜੀ।
ਠੀਕ ਹੈ ਜੀ। ਤੇ
ਵੀਰ ਫੋਨ ਲਾਏ ਹੋਰ ਮਾਨਤਾਨ ਕਰ ਦਾਂਗੇ।
ਠੀਕ ਹੈ।
ਹਾਂਜੀ।
ਤੇ ਹੁਣ ਜਿਹੜੀ ਆ ਗਈ ਆਪਣੇ।
ਤੀਹ ਲੀਟਰ ਵਾਲੀ ਵਹਿੜ ਆ ਗਈ ਜੀ,
ਤੀਹ ਕਿਲੋ ਵਾਲੀ ਵੱਛੀ ਜੀ।
ਠੀਕ ਹੈ।
ਇਹ ਵੀ ਰਾਤੀ ਸੂਈ ਜੀ।
ਹਾਂਜੀ।
ਮਗਰ ਇਹਦੇ ਵੱਛੀ ਜੇ, ਆਹ ਵੱਛੀ ਜਿਹੜੀ ਇਹਦੇ ਮਗਰ ਤਾਜੇ ਨਾੜੂ ਜਿਹੜਾ ਨਾਲ ਤੇ ਹੈਗੀ ਕ੍ਰੋਸ ਪੰਚ ਆ।
ਮਗਰ ਵੱਛੀ ਜੀ। ਹਾਂਜੀ ਹਾਂਜੀ।
ਤੇ ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਤੇ ਮਿਲਕ ਵੇਨ ਵੀ ਚੰਗੀ ਲੱਗੀ ਆ। ਤੋਰ ਦਈਏ ਫਿਰ ਇਹਨਾਂ ਵੀ। ਪੂਰੀ ਰਾਜੀ ਹੈ ਵੀ, ਸਾਂਭੀ ਸੁੰਭੀ ਚੰਗੀ ਆ। ਇਹ ਵੀ ਅੱਜ ਜਿੰਨੀਆਂ ਹੈਗੀਆਂ ਸਾਰੀ ਇੱਕੋ ਇੱਕੋ ਹੀ ਪੈਣੀ ਗੱਡੀ ਦੇ ਵਿੱਚ, ਦੋ ਕੋਈ ਵੀ ਨਹੀਂ ਜਾਣ ਵਾਲੀ ਇਹਨਾਂ ਚ।
ਲੰਮੀ ਤੋਰਨੀ ਸਮਰ ਮਾੜੀ ਬਾਹਰ ਨੂੰ, ਲੰਮੀ ਤੋਰ ਦੇ ਮਾੜੀ ਜਿਹੀ ਵੱਡੀ।
ਵੀਰ ਜੀ, ਮਾੜੀ ਲੰਮੀ ਤੋਰਦੀ ਹੈ, ਗਾਈ ਵੱਡੀ ਆ।
ਤੋਰ ਦੋ, ਤੋਰ ਦੋ। ਬਾਕੀ ਆਪਣੇ ਸਮਰ ਵੀਰ ਤੋਂ ਵੀ ਉੱਚੀ ਆ ਜਿਹੜੀ ਇਹ। ਅੱਜ ਲੈ ਆਓ। ਬਾਕੀ ਕੁਛ ਮਾਲ ਬਾਹਰ ਵੀ ਵੱਜਾ ਵੀਰ ਜੀ ਹੁਣਾਂ ਦਾ।
ਵੇਖੋ ਵੀਰ ਜੀ। ਹਾਂਜੀ ਹਾਂਜੀ
ਬਾਕੀ ਵੱਛੀ ਇਹਨੇ ਵੀ ਕਾਫੀ ਪਲੀ ਦਿੱਤੀ ਆ, ਪਰ ਕੋਈ ਖਾਸ ਏਡੀ ਲੱਪੇ 'ਚ ਨਹੀਂ ਹੈ ਇਹ ਵੀ। ਤੇ ਇਹਦਾ ਵੀਰ ਜੀ ਫਿਰ ਕਿੰਨਾ ਕੁ ਮੁੱਲ ਆ?
ਇਹਦਾ ਮੁੱਲ ਫੋਨ ਤੇ ਕਰ ਲਾਂਗੇ।
ਅੱਛਾ, ਇਹਦਾ ਫੋਨ ਤੇ ਕਰਨਾ ਵਾ,
ਹਾਂਜੀ।
ਹਾਂਜੀ।
ਉਹ ਫੋਨ ਕਰਕੇ ਪੁੱਛ ਲਿਆ ਨਾ।
ਮੁੱਲ ਵੀਰ ਜੀ ਵੈਟ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਕਰਾਂਗੇ।
ਠੀਕ ਆ।
ਹਾਂਜੀ।
ਤੇ ਬਾਕੀ ਕੋਈ ਵੈੜ ਦੇ ਹਿਸਾਬ ਨਾਲ ਕੋਈ ਮੁੱਲ ਵੀ ਲਾਵੇ ਤੇ ਉਸ ਹਿਸਾਬ ਨਾਲ ਤੁਸੀਂ ਵੀ ਦੇ ਦਿਓਗੇ ਜਿਹੜੀ।
ਮੁੱਲ ਵੀ ਲਾਵੇ, ਵੇਖੋ। ਹਾਂਜੀ
ਦੁੱਧ ਪੰਜੀ ਕਿਲੋ ਦੇ ਦੇਗੀ, ਘਰ ਵਾਲੇ ਦੇ ਵੱਧ ਆਂਦੇ ਆ, ਰੋਜ਼ ਤੀਹ ਬੱਤੀ ਆਂਦੇ ਆ, ਪਰ ਅਸੀਂ ਪੰਜੀ ਦੇਣ ਪੰਜੀ ਹਾਂ ਪੰਜੀ ਵਧੀਆ ਚਵਾਈ ਦੀ, ਵੱਧ ਵੀ ਚਵਾ ਸਕਦੀ ਬਾਕੀ।
ਅੱਛਾ, ਪੰਜੀ ਦੇ ਲਾਗੇ ਬੰਨੇ ਜਿਹੜਾ ਚਵਾਈ ਜਾਊਗੀ। ਠੀਕ ਆ। ਤੇ ਬਾਕੀ ਇਹ ਆ ਵੀ ਚਲੋ ਸਾਰੀਆਂ ਸੂਈਆਂ ਸਵਾਈਆਂ ਵਾ, ਕੋਈ ਹੈ ਨਾ ਇੱਥੋਂ ਆਪਣੀ ਚਵਾਈ ਕਰਕੇ ਤਸੱਲੀ
ਹਾਂਜੀ
ਹਾਂਜੀ, ਦੋ ਟਾਈਮ ਚਵਾਈ ਕਰਕੇ ਖੜੋ।
ਕਰਕੇ ਫੇਰ ਹੀ ਖੜੇ ਹਨਾ।
ਹਾਂਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਜੋ ਵੀ ਹੈ ਸਾਰਾ ਕੁਝ ਇੱਥੋਂ ਹੀ ਆਪਣੀ ਚਵਾਈ ਕਰਕੇ ਤਸੱਲੀ ਕਰਕੇ ਆਪਣੀ ਸਮਝਣਾ ਆਪਣੀ ਮਰਜ਼ੀ ਨਾਲ ਵੇਖ ਕੇ ਖੜੇ ਜੀ।